ਦਿੱਲੀ ਦੇ ਦੱਲੇ ਬਹੁਤ ਹੈ, ਦਿੱਲੀ ਦੇ ਦਲਾਲ ਜਾਂ ਦੱਲੇ ਜੋ ਵੀ ਕਹੋ ਬਹੁਤ ਹੈ, ਇੱਕ ਨਹੀਂ ਹੈ, ਇਕੱਲਾ ਸਰਸਾ ਨਹੀਂ, ਬਹੁਤ ਹੈ। ਪਰ ਉਹ ਵੀ ਦੱਲੇ ਬਣੇ, ਉਹ ਵੀ ਦਲਾਲ ਬਣੇ, ਜਿਹੜੇ ਕਹਿੰਦੇ ਸੀ ਕਿ ਅਸੀਂ ਮਰਨਾ ਕਬੂਲ ਕਰਾਂਗੇ ਪਰ ਇਹਨਾਂ ਦੇ ਨਾਂ ਦਾ ਪਟਾ ਆਪਣੇ ਗਲ 'ਚ ਨਹੀਂ ਪਾਵਾਂਗੇ, ਗਲ 'ਚ ਫਾਂਸੀ ਪਾਉਣੀ ਮਨਜ਼ੂਰ ਕਰਾਂਗੇ। ਉਹਨਾਂ ਨੇ ਸਿਰਫ ਉਹਨਾਂ ਦੇ ਨਾਮ ਦਾ ਪੱਟਾ ਹੀ ਨਹੀਂ ਪਾਇਆ, ਉਹਨਾਂ ਦੇ ਕੁੱਤੇ ਨਹੀਂ ਬਣੇ, ਉਹਨਾਂ ਦੇ ਤਲਵੇ ਵੀ ਚੱਟ ਰਹੇ ਆ ਔਰ ਸਾਨੂੰ ਭੌਂਕ ਵੀ ਰਹੇ ਆ। ਇਹਨਾਂ ਵਿੱਚੋਂ ਮੁੱਖ ਤੌਰ ਤੇ ਮਨਜਿੰਦਰ ਸਿੰਘ ਸਰਸਾ ਸਾਹਮਣੇ ਆਇਆ ਵਾ। ਦੇਖੋ ਕਿੰਨਾ ਗੰਦੀ ਸੋਚ ਔਰ ਕਿੰਨਾ ਗੰਦਾ ਬੰਦਾ ਵਾ। ਜਦੋਂ ਵੀ ਗੱਲ ਸਾਡੀ ਹੁੰਦੀ, ਸਾਡੀ ਹੋਂਦ ਦੀ ਹੁੰਦੀ, ਸਾਡੀ ਸਟੇਟ ਦੀ ਹੁੰਦੀ, ਸਾਡੇ ਕੌਮ ਦੀ ਹੁੰਦੀ, ਉਦੋਂ ਹੀ ਇਹ ਖਿਲਾਫ ਜਾਂਦਾ ਵਾ। ਦਲਜੀਤ ਦੋਸਾਂਝ ਦਾ ਇਹ ਸ਼ੋਅ ਆ ਕੈਨੇਡਾ ਦੇ ਵਿੱਚ, ਟਰੂਡੋ ਨੂੰ ਮਿਲਣ ਆਇਆ। ਇਹ ਮਾਣ ਵਾਲੀ ਗੱਲ ਹੈ ਕਿ ਟਰੂਡੋ ਸਟੇਜ ਤੇ ਉਸ ਨੂੰ, ਦਲਜੀਤ ਦੋਸਾਂਝ ਨੂੰ ਮਿਲਣ ਆਇਆ ਔਰ ਇੰਨਾ ਭਰਿਆ ਹੋਇਆ ਸ਼ੋਅ ਸੀ ਕਿ ਜਿਹਨੇ ਸਾਰੇ ਰਿਕਾਰਡ ਤੋੜੇ। ਸਾਨੂੰ ਖੁਸ਼ੀ ਆ। ਔਰ ਇਹਦੇ ਵਿੱਚ ਟਰੂਡੋ ਮਿਲਣ ਆਇਆ, ਉਹਨੇ ਬੜੇ ਮਾਣ ਨਾਲ ਕਿਹਾ ਕਿ ਇੱਕ ਪੰਜਾਬੀ ਨੇ ਇੰਨੇ ਸਟੇਡੀਅਮ ਭਰ ਦਿੱਤੇ। ਪਰ ਇਹ ਮਨਜਿੰਦਰ ਸਿਰਸੇ ਨਾਮ ਦੇ ਉਸ ਕੁੱਤੇ ਨੂੰ, bjp ਦੇ ਕੁੱਤੇ ਨੂੰ, ਡੌਗੀ ਨੂੰ ਇੰਨਾ ਦੁੱਖ ਲੱਗਿਆ ਕਿ ਉਸੇ ਵੇਲੇ ਆ ਦੇਖੋ ਜਾਰੀ ਕੀਤਾ ਆਪਣਾ ਬਿਆਨ ਕਿ ਇਹ ਟਰੂਡੋ ਨੇ ਬਹੁਤ ਗਲਤ ਕੀਤਾ ਵਾ, ਉਹਨੂੰ ਭਾਰਤੀ ਕਹਿਣਾ ਚਾਹੀਦਾ। ਭਾਰਤੀ ਕਿਵੇਂ ਕਹੀਏ ਔਰ ਕਿਵੇਂ ਕਹਾਈਏ, ਤੁਸੀਂ ਦੱਸੋ। ਕੋਈ ਭਾਰਤ ਨੇ ਗੱਲ ਵੀ ਕੀਤੀ ਕਰਨ ਕਰਾਉਣ ਵਾਲੀ? ਪੰਜਾਬ ਤਾਂ ਸ਼ੁਰੂ ਤੋਂ ਆਜ਼ਾਦ ਦੇਸ਼ ਰਿਹਾ ਵਾ ਤੇ ਆਜ਼ਾਦ ਦੇਸ਼ ਹੀ ਹੈ ਔਰ ਅੱਜ ਨਹੀਂ ਤਾਂ ਕੱਲ ਫਿਰ ਆਜ਼ਾਦ ਬਣੇਗਾ। ਠੀਕ ਹੈ, ਇੱਕ ਦੇਸ਼ ਸ਼ੁਰੂ ਤੋਂ ਰਿਹਾ ਵਾ, ਕੋਈ ਐਵੇਂ ਨਹੀਂ ਹੈ। ਤੁਸੀਂ ਭਾਰਤ ਦੇ ਵਿੱਚ ਇਹਨੂੰ ਮਿਲਾਇਆ ਜ਼ੋਰ ਜ਼ਬਰਦਸਤੀ, ਠੀਕ ਹੈ, ਮਿਲਾ ਲਿਆ, ਤੁਹਾਡੀ ਜ਼ੋਰ ਜ਼ਬਰਦਸਤੀ ਚੱਲ ਗਈ, ਤੁਸੀਂ ਇਹਨੂੰ ਕੈਪਚਰ ਕਰ ਲਿਆ, ਏਦਾਂ ਦਬਾ ਲਿਆ ਵਾ। ਕਦੇ ਇਹਦੇ ਬਾਰੇ ਸੋਚਿਆ ਵੀ ਹੈ ਕਿ ਤੁਹਾਡੇ ਦੇਸ਼ ਦਾ ਅੰਗ ਹੈ? ਇਹਦੇ ਨਾਲ ਕੋਈ ਆਪਣੇ ਦੇਸ਼ ਦੇ ਵਾਲੀ ਕੋਈ ਗੱਲ ਵੀ ਕੀਤੀ ਹੈ? ਹੁਣ ਤੱਕ ਦੀਆਂ ਸਾਰੀਆਂ ਸਰਕਾਰਾਂ ਨੇ ਵਿੱਚ ਤੁਹਾਡਾ। ਤੇ ਜੇ ਉਹਨੇ ਪੰਜਾਬੀ ਪੰਜਾਬ ਦਾ ਕਿਹਾ ਤੇ ਇਹਦੇ ਚ ਮਾਣ ਤੈਨੂੰ ਵੀ ਹੋਣਾ ਚਾਹੀਦਾ ਵਾ। ਤੇ ਤੂੰ ਉਹੀ ਗੰਦ ਵਾਲੇ ਕੰਮ ਕੀਤਾ, ਚੱਟੀਆਂ ਲਾਲਾਂ ਉਹਨਾਂ ਦੀਆਂ ਔਰ ਸਾਨੂੰ ਭੌਂਕਿਆ ਕਿ ਇਹ ਗਲਤ ਕੀਤਾ ਟਰੂਡੋ ਨੇ, ਭਾਰਤੀ ਕਹਿਣਾ ਚਾਹੀਦਾ। ਕਿਉਂ ਕਹਿਣਾ ਚਾਹੀਦਾ ਹੈ ਭਾਰਤੀ? ਮਿਰਚਾਂ ਲੱਗਦੀਆਂ ਤੈਨੂੰ? ਤੂੰ ਬੜਾ ਵੱਡਾ ਯਾਰ ਉਹ ਬੰਦਾ। ਲੋ ਹੁਣ ਤੇਰੀ ਔਕਾਤ ਤੈਨੂੰ ਮੈਂ ਆਪੇ ਹੀ ਸਮਝ ਲਾ, ਤੈਨੂੰ ਮੈਂ ਕਹਿ ਨਹੀਂ ਸਕਦਾ ਕਿ ਤੇਰੀ ਔਕਾਤ ਕੀ ਆ। ਇੰਨੀ ਗਈ ਗੁਜਰੀ ਔਕਾਤ ਹੈ ਤੇਰੀ।